ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਹੁਣੇ ਹੁਣ ਖਬਰ ਜੋ ਮਿਲੀ ਹੈ, ਅੰਮ੍ਰਿਤਸਰ ਸਾਹਿਬ ਦੇ ਸਕੂਲਾਂ ਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਆ ਤੇ ਸਰਕਾਰ ਨੇ ਜਲਦੀ ਹੀ ਜ਼ਿਲ੍ਹਾ ਅਫਸਰ ਵੱਲੋਂ ਸਾਰੇ ਹੀ ਸਕੂਲਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਤੇ ਤੇ ਛੁੱਟੀ ਦਾ ਐਲਾਨ ਧਮਕੀ ਮਿਲਦਿਆਂ ਹੀ ਕਰ ਦਿੱਤਾ ਗਿਆ। ਚਲੋ ਚੰਗੀ ਗੱਲ ਹੈ, ਸਰਕਾਰ ਬੱਚਿਆਂ ਦੀ ਸੇਫਟੀ ਦੇ ਲਈ ਜ਼ਿੰਮੇਵਾਰ ਬਣਦੀ ਆ, ਜ਼ਰੂਰੀ ਹੈ, ਚੰਗਾ ਹੈ। ਪਰ ਹੁਣ ਇੱਕ ਗੱਲ ਹੈ ਸੋਚਣ ਵਾਲੀ ਵੀ ਸਾਡੇ ਪੰਜਾਬ ਦੇ ਵਿੱਚ ਤਾਂ ਸਿੱਖਿਆ ਦਾ ਮਿਆਰ ਪਹਿਲਾਂ ਹੀ ਜ਼ੀਰੋ ਗਰਾਊਂਡ ਵੱਲ ਜਾ ਰਿਹਾ। ਬੱਚਿਆਂ ਦਾ ਜਿਹੜਾ ਮਿਆਰ ਹੈ ਸਿੱਖਿਆ ਦਾ ਪਹਿਲਾਂ ਹੀ ਜ਼ੀਰੋ ਗਰਾਊਂਡ ਵੱਲ ਜਾ ਰਿਹਾ ਤੇ ਉੱਤੋਂ ਪੇਪਰਾਂ ਦੇ ਅੱਜ ਦਿਨ ਚੱਲ ਰਹੇ ਨੇ, ਤੀਜੀ ਟਰਮ ਚੱਲ ਰਹੀ ਆ ਤੇ ਉੱਤੋਂ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲਦੀਆਂ ਨੇ। ਹੈਰਾਨਗੀ ਦੀ ਗੱਲ ਹੈ, ਜਿਹੜੇ ਬੱਚਿਆਂ ਦਾ ਮਿਆਰ ਪਹਿਲਾਂ ਹੀ ਨੀਵਾਂ ਜਾ ਰਿਹਾ ਸੀ ਤੇ ਹੁਣ ਉਹਨਾਂ ਦਾ ਮਿਆਰ ਕਿੰਨਾ ਥੱਲੇ ਚਲਾ ਜਾਣਾ ਹੈ। ਤੇ ਇਹਦੇ ਨਾਲ ਜਿਹੜੇ ਹੋਰ ਬੱਚੇ ਸਹਿਮ ਜਾਂਦੇ ਨੇ ਜਾਂ ਮਾਂ-ਬਾਪ ਸਹਿਮ ਜਾਂਦੇ ਨੇ, ਔਰ ਜਦੋਂ ਇਹੋ ਜਿਹੀ ਧਮਕੀ ਮਿਲਦੀ ਹੈ ਉਹਦੇ ਨਾਲ ਇਲਾਕੇ ਦੇ ਲੋਕ ਸਹਿਮ ਜਾਂਦੇ ਨੇ, ਤਾਂ ਇਹਦੀ ਜ਼ਿੰਮੇਵਾਰ ਕੌਣ ਬਣਦਾ ਹੈ? ਮੈਂ ਹੁਣ ਇਹਦੀ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਲੋਕ ਈਮੇਲ ਦਿੰਦੇ ਨੇ, ਕਦੇ ਹਰਮੰਦਰ ਸਾਹਿਬ ਨੂੰ ਛੇ ਕੁ ਮਹੀਨੇ ਹੋ ਗਏ ਉਦੋਂ ਹਰਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ, ਅੱਜ ਅੰਮ੍ਰਿਤਸਰ ਸਾਹਿਬ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ। ਉਹ ਮਾਂ ਦੇ ਪੁੱਤੋ, ਜੇ ਤੁਸੀਂ ਮਾਂ ਦਾ ਦੁੱਧ ਪੀਤਾ, ਧਮਕੀਆਂ ਨਾ ਦਿਓ, ਸਾਹਮਣੇ ਆ ਕੇ ਟੱਕਰੋ। ਪੰਜਾਬੀ 'ਚ ਗੱਲ ਹੈ, ਜੇ ਸਿੰਘਾਂ ਨਾਲ ਜਾਂ ਸਿੱਖਾਂ ਨਾਲ ਪੰਗਾ ਲੈਣਾ ਹੀ ਚਾਹੁੰਦੇ ਹੋ ਤਾਂ ਸਿੱਧੇ ਮੱਥੇ ਆ ਕੇ ਪੰਗਾ ਲਓ, ਤੁਹਾਨੂੰ ਵੀ ਪਤਾ ਲੱਗ ਜੇ ਵੀ ਇਹਨਾਂ ਵਿੱਚ ਹੈ ਜੁਰਤ ਕਿ ਨਹੀਂ ਹੈ। ਈਮੇਲ ਭੇਜ ਕੇ ਗੁਪਤ ਰਹਿ ਕੇ ਇਹ ਕੀ ਕਰਤੂਤਾਂ ਕਰਦੇ ਹੋ, ਕਿਉਂ ਡਰਾਵੇ ਦਿੰਦੇ ਹੋ? ਜੇ ਕੁਝ ਕਰਨਾ ਹੈ ਤੇ ਕਰੋ ਤਾਂ ਕਿ ਅਗਲਾ ਵੀ ਕੁਝ ਕਰਨ ਜੋਗਾ ਹੋਵੇ, ਉਹਨਾਂ ਨੂੰ ਪਤਾ ਲੱਗ ਜੇ ਵੀ ਹੁਣ ਕਰਨਾ ਪੈਣਾ ਹੈ। ਤੁਹਾਡੇ ਵਰਗੇ ਲੋਕ ਹਮੇਸ਼ਾ ਹੀ ਐਦਾਂ ਦੀਆਂ ਕਰਤੂਤਾਂ ਕਰਦੇ ਨੇ ਜਿਨ੍ਹਾਂ ਨੇ ਮਾਂ ਦਾ ਦੁੱਧ ਨਹੀਂ ਚੁੱਕਿਆ। ਇਹ ਨਹੀਂ ਪਤਾ ਤੁਸੀਂ ਕਿਹਨਾਂ ਦੀ ਗੰਦੀ ਔਲਾਦ ਹੋ। ਤੁਹਾਡੀਆਂ ਅੱਗ ਲੱਗਣ ਇਹੋ ਜਿਹੀਆਂ ਪੜ੍ਹਾਈਆਂ ਜਿਹੜੀਆਂ ਗੁਪਤ ਰੱਖ ਕੇ ਇਹੋ ਜਿਹੇ ਤਰੀਕੇ ਵਰਤ ਕੇ ਤੁਸੀਂ ਲੋਕ ਇੱਕ ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ। ਤੁਸੀਂ ਮਾਂ-ਬਾਪ ਦੇ ਹੈ ਨਹੀਂ, ਇਹ ਨਹੀਂ ਪਤਾ ਤੁਹਾਨੂੰ ਕਿੱਥੋਂ ਕਿਹਨੇ ਲਿਆ ਕੇ ਤਾਰਤਾ। ਤੇ ਜੇ ਤੁਸੀਂ ਮਾੜਾ ਮੋਟਾ ਪੜ੍ਹ ਹੀ ਗਏ ਹੋ, ਪੜ੍ਹਾਈ ਤੁਹਾਨੂੰ ਆ ਗਈ, ਕੋਈ ਐਦਾਂ ਦੀ ਸਿੱਖਿਆ ਤੁਹਾਡੇ ਕੋਲੇ ਹੈ, ਉਹਦੀ ਚੰਗੀ ਵਰਤੋਂ ਕਰੋ ਤਾਂ ਕਿ ਦੁਨੀਆ ਦਾ ਭਲਾ ਹੋਵੇ। ਤੁਹਾਨੂੰ ਰੱਬ ਨੇ ਦਿਮਾਗ ਦਿੱਤਾ, ਪੜ੍ਹਾਈ ਦਿੱਤੀ, ਤੁਸੀਂ ਉਹਨੂੰ ਚੰਗੇ ਪਾਸੇ ਲਾਓ, ਕੋਈ ਚੰਗਾ ਬਿਜ਼ਨਸ ਆਈਡੀਆ ਸੋਚੋ ਤਾਂ ਕਿ ਸਮਾਜ ਦਾ ਭਲਾ ਹੋਵੇ। ਹੋਰ ਪੜ੍ਹ ਰਹੇ ਨੇ ਜਿਹੜੇ ਬੱਚੇ, ਉਹ ਵੀ ਨੌਕਰੀ ਦੇ ਯੋਗ ਹੋ ਜਾਣ, ਉਹਨਾਂ ਨੂੰ ਕੰਮ ਮਿਲੇ। ਤੁਸੀਂ ਤਾਂ ਕੀਤੀ ਕਰਾਈ ਤੇ ਖੇਹ ਪਾਤੀ।
ਕੋਈ ਗੱਡਾ ਖੜਿਆ ਸੀ ਤੁਹਾਡੇ ਵਰਗਿਆਂ ਨੂੰ ਪੜ੍ਹਾਈ ਪੜ੍ਹਾਉਣ ਵਾਸਤੇ? ਤੁਹਾਡੇ ਮਾਂ-ਬਾਪ ਤੁਹਾਨੂੰ ਸਕੂਲਾਂ 'ਚ ਨਾ ਹੀ ਭੇਜਦੇ ਤਾਂ ਚੰਗਾ ਸੀ ਨਾ। ਤੁਸੀਂ ਹਮੇਸ਼ਾ ਹੀ ਪੰਜਾਬ ਨੂੰ ਜਾਂ ਪੰਜਾਬੀ ਸਿੱਖ ਨੂੰ ਟਾਰਗੇਟ ਕਰਕੇ ਐਦਾਂ ਦੀਆਂ ਕਰਤੂਤਾਂ ਕਰਦੇ ਆ ਰਹੇ ਹੋ। ਤੁਹਾਨੂੰ ਅੱਜ ਤੱਕ ਨਾ ਕੁਝ ਮਿਲਿਆ ਤੇ ਨਾ ਹੀ ਮਿਲਣਾ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਜਿਹੜੀ ਮੇਰੀ ਵੀਡੀਓ ਦੇਖਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਉਸ ਕੰਜਰ ਤੱਕ ਵੀਡੀਓ ਪਹੁੰਚੇ ਜਿਹੜਾ ਪਿੱਛੇ ਰਹਿ ਕੇ, ਗੁਪਤ ਰਹਿ ਕੇ ਈਮੇਲਾਂ ਭੇਜਦਾ ਕਦੇ ਹਰਮੰਦਰ ਸਾਹਿਬ ਨੂੰ, ਕਦੇ ਪੰਜਾਬ ਦੇ ਸਕੂਲਾਂ ਨੂੰ। ਤੇ ਅੱਜ ਅੰਮ੍ਰਿਤਸਰ ਦੇ ਸਕੂਲ ਨਾਲ ਦੀ ਨਾਲ ਬੰਦ ਕਰ ਦਿੱਤੇ ਗਏ ਨੇ ਹੁਣ। ਇਹ ਬਹੁਤ ਦੁਖਦਾਈ ਗੱਲ ਹੈ ਤੇ ਕਿੰਨੇ ਲੋਕਾਂ ਦੇ ਦਿਲ ਨੂੰ ਠੇਸ ਪਹੁੰਚ ਗਈ, ਕਿੰਨੇ ਲੋਕ ਸਹਿਮ ਗਏ ਇਸ ਗੱਲ ਦੇ ਨਾਲ। ਅਸੀਂ ਅੰਮ੍ਰਿਤਸਰ ਤੋਂ ਐਡੀ ਦੂਰ ਬੈਠੇ, ਸਾਨੂੰ ਇਸ ਗੱਲ ਦਾ ਦੁੱਖ ਹੈ। ਕਦੇ ਪਟਨਾ ਸਾਹਿਬ, ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਗੱਲਾਂ ਕਰਦੇ ਨੇ ਲੋਕ। ਸਾਹਮਣੇ ਆ ਕੇ ਦੋ ਹੱਥ ਕਰ ਲੋ ਜਿੰਨੇ ਕਰਨੇ ਨੇ, ਪਤਾ ਲੱਗ ਜੂ ਤੁਹਾਨੂੰ ਵੀ ਤੇ ਸਾਨੂੰ ਵੀ ਵੀ ਅਸੀਂ ਕਮਜ਼ੋਰ ਆ ਜਾਂ ਤੁਸੀਂ ਕਮਜ਼ੋਰ ਹੋ। ਮੈਂ ਤੁਹਾਨੂੰ ਬੇਨਤੀ ਫੇਰ ਕਰਦਾ, ਗੁਰੂ ਕੇ ਸਿੱਖੋ, ਜਿਹੜੇ ਜਿਹੜੇ ਮੇਰੀ ਵੀਡੀਓ ਨੂੰ ਸੁਣਨਗੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਉਹਨਾਂ ਲੋਕਾਂ ਤੱਕ ਇਹ ਗੱਲਾਂ ਜਾਣੀਆਂ ਚਾਹੀਦੀਆਂ ਨੇ, ਵੀਡੀਓ ਜਾਣੀ ਚਾਹੀਦੀ ਹੈ, ਉਹਨਾਂ ਦੇ ਕੰਨ ਹੋਣੇ ਚਾਹੀਦੇ ਨੇ ਵੀ ਤੁਸੀਂ ਕਿਸੇ ਮਾਂ-ਬਾਪ ਦੇ ਹੈ ਜੰਮੇ ਜਾਏ ਕਿ ਟ੍ਰੇਨ ਤੋਂ ਉਤਾਰ ਕੇ ਭੇਜਤਾ ਤੁਹਾਨੂੰ ਕਿਸੇ ਨੇ। ਤੇ ਜਿੰਨਾ ਪਿੱਛੇ ਲੱਗ ਕੇ ਤੁਸੀਂ ਆਹ ਕਰਤੂਤਾਂ ਕਰਦੇ ਹੋ, ਇੱਕ ਗੱਲ ਯਾਦ ਰੱਖਿਓ, ਸਭ ਤੋਂ ਪਹਿਲਾਂ ਤੁਹਾਨੂੰ ਉਹੋ ਹੀ ਮਰਵਾਉਣਗੇ ਜਿਹੜੇ ਅੱਜ ਤੁਹਾਨੂੰ ਵਰਤਦੇ ਨੇ, ਕਿਉਂਕਿ ਕੁਝ ਲੋਕ ਤੁਹਾਡੀ ਵਰਤੋਂ ਕਰਦੇ ਨੇ। ਉਹ ਤੁਹਾਡੀ ਵਰਤੋਂ ਕੱਢ ਕੇ, ਫਿਲਮਾਂ ਦੇਖਦੇ ਆ ਨਾ, ਫਿਲਮਾਂ ਦੇ ਵਿੱਚ ਕੀ ਸੀਨ ਹੁੰਦੇ ਨੇ, ਲੋਕ ਗੁੰਡਾਗਰਦੀ ਕਰਨ ਵਾਲਿਆਂ ਨੂੰ ਵਰਤ ਕੇ ਬਾਅਦ ਵਿੱਚ ਉਹਨਾਂ ਨੂੰ ਮਰਵਾ ਦਿੰਦੇ ਨੇ। ਇਹ ਸੀਨ ਤੁਹਾਡੇ ਨਾਲ ਹੋਣੇ ਨੇ। ਇਸ ਕਰਕੇ ਬਾਜ਼ ਆ ਜਾਓ ਇਹਨਾਂ ਗੱਲਾਂ ਤੋਂ। ਬਹੁਤ ਈਮੇਲਾਂ ਭੇਜ ਲਈਆਂ ਤੁਸੀਂ ਨੇ, ਹੁਣ ਚੁੱਪ ਕਰ ਜਾਓ, ਕੁਝ ਸੁਧਰ ਲੈਣ ਦੋ, ਦੁਨੀਆ ਦਾ ਸੁਧਰ ਸਕਦਾ ਹੈ। ਪਹਿਲਾਂ ਹੀ ਬਹੁਤ ਮਾੜੇ ਹਾਲਾਤ ਹੋ ਕੇ ਹਟੇ ਨੇ ਤੇ ਤੇਰੇ ਵਰਗੇ ਲੋਕ ਅੱਜ ਹੋਰ ਇਦਾਂ ਦੇ ਹਾਲਾਤ ਕਰਦੇ ਨੇ। ਫਿਰ ਯਾਦ ਰੱਖੋ, ਜਿੱਦਣ ਕਿਤੇ ਸਿੱਖ ਆਪਣੀ ਆਈ ਤੇ ਆ ਕੇ ਨਾ ਮਲੀਆ ਮੇਟ ਕਰ ਦੇਣਗੇ, ਇੱਥੇ ਵਾਲ ਨਹੀਂ ਲੱਭਣਾ ਤੁਹਾਡਾ, ਨਾਮੋ ਨਿਸ਼ਾਨ ਨਹੀਂ ਰਹਿਣਾ। ਤੂੰ ਇੱਕ ਵਾਰੀ ਸਾਹਮਣੇ ਆ ਕੇ ਦੇਖ, ਜਿੱਦਣ ਕਿਤੇ ਤੇਰਾ ਪਤਾ ਲੱਗ ਗਿਆ ਵੀ ਤੂੰ ਫਲਾਣੀ ਥਾਂ ਦਾ ਫਲਾਣਾ ਬੰਦਾ ਹੈ। ਇਹ ਤਾਂ ਸ਼ੁਕਰ ਮਨਾ ਭਾਰਤ ਦੇ ਕਾਨੂੰਨ ਦਾ ਵੀ ਜਿਹਦੇ ਕਰਕੇ ਸਿੱਖਾਂ ਦੇ ਹੱਥ ਬੰਨੇ ਹੋਏ ਨੇ ਤੇ ਤੇਰੇ ਵਰਗੇ ਲੋਕ ਤੁਰੇ ਫਿਰਦੇ ਨੇ, ਰੋਟੀ ਖਾਂਦੇ ਨੇ ਕਲਸਣੇ। ਕਾਨੂੰਨ ਦਾ ਧੰਨਵਾਦ ਕਰਿਆ ਕਰ। ਤੇ ਜੇ ਕਿਤੇ ਵਿਵਸਥਾ ਕਾਨੂੰਨ ਦੀ ਡਾਊਨ ਹੋਵੇ, ਸਿੱਖਾਂ ਦੇ ਹੱਥ ਵਿੱਚ ਰਾਜ ਹੋਵੇ, ਤੇਰੇ ਵਰਗੇ ਉੱਠ ਨਹੀਂ ਸਕਦੇ, ਉੱਠਣ ਤੋਂ ਪਹਿਲਾਂ ਥੱਲੇ ਦਬੋਚ ਲਏ ਜਾਣ। ਸਿੱਖ ਦਾ ਰਾਜ ਹੀ ਐਸਾ ਸੀ।
ਤੇ ਜੇ ਤੇਰੇ ਵਰਗੇ ਨੂੰ ਸੁੱਖ ਦਾ ਸਾਹ ਲੈਣ ਦਾ ਟਾਈਮ ਮਿਲਿਆ ਤਾਂ ਮਾੜਾ ਮੋਟਾ ਮੇਰਾ ਵੀਰ ਸੋਚ ਸਮਝ ਵਿਚਾਰ ਕਰ ਵੀ ਇਹੋ ਜਿਹੇ ਗਲਤ ਕੰਮ ਨਾ ਕਰਿਆ ਕਰ। ਇਹੋ ਜਿਹੀਆਂ ਮੇਲਾਂ ਭੇਜ ਕੇ, ਇਹੋ ਜਿਹੇ ਡਰਾਵੇ ਦੇ ਕੇ ਤੇਰਾ ਕੱਖ ਨਹੀਂ ਵੱਟੀਦਾ, ਬਣਨਾ ਤੈਨੂੰ ਕੁਛ ਨਹੀਂ। ਪੈਸਾ ਕਮਾਉਣਾ ਕੋਈ ਚੰਗੇ ਚੰਗੇ ਤਰੀਕੇ ਨਾਲ ਕਮਾ ਲੈ। ਜੇ ਤੂੰ ਕੰਪਿਊਟਰ ਚਲਾਉਣ ਜਾਣਦਾ, ਨੈਟ ਦੀ ਇੰਨੀ ਤੈਨੂੰ ਜਾਣਕਾਰੀ ਹੈ, ਕੋਈ ਚੰਗਾ ਤਰੀਕਾ, ਚੰਗੀ ਨੌਕਰੀ ਮਿਲ ਸਕਦੀ ਹੈ ਤੈਨੂੰ, ਪੈਸਾ ਚੰਗਾ ਕਮਾਇਆ ਜਾ ਸਕਦਾ ਹੈ। ਤੇ ਦੋ ਨੰਬਰ ਦਾ ਪੈਸਾ ਅੱਜ ਤੱਕ ਕਿਸੇ ਨੂੰ ਪਚਿਆ ਨਹੀਂ, ਜਿਵੇਂ ਆਉਂਦਾ ਉਵੇਂ ਚਲਾ ਜਾਂਦਾ। ਇਹ ਵੀ ਗੱਲ ਮੇਰੀ ਯਾਦ ਰੱਖੀਂ। ਮੁੱਕਦੀ ਗੱਲ ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਇਹ ਬੇਨਤੀ ਮੈਂ ਉਹਨਾਂ ਨੂੰ ਕਰ ਰਿਹਾ ਜਿਹੜੇ ਪੰਜਾਬ ਦੇ ਅੰਦਰ ਗਲਤ ਮਾਹੌਲ ਪੈਦਾ ਕਰ ਰਹੇ ਨੇ, ਉਹ ਕੋਈ ਵੀ ਹੋਵੇ, ਭਾਵੇਂ ਸਾਡੇ ਆਪਣੇ ਵਿੱਚੋਂ ਹੈ, ਭਾਵੇਂ ਕੋਈ ਬਾਹਰਲਾ ਹੈ। ਜੇ ਮਾਹੌਲ ਖਰਾਬ ਕਰਦੇ ਹੋ ਤਾਂ ਯਾਦ ਰੱਖਿਓ, ਇਹ ਅੱਗ ਤੁਹਾਡੇ ਘਰ ਤੱਕ ਪਹੁੰਚੂਗੀ। ਬਾਣੀ ਵਿੱਚ ਲਿਖਿਆ ਹੈ, ਪਰੋਸੀ ਕੇ ਜੋ ਹੋਆ ਤੂੰ ਆਪਣੇ ਵੀ ਜਾਣ। ਜਿਹੜਾ ਗਵਾਂਢੀਆਂ ਦੇ ਹੋਇਆ ਉਹ ਤੇਰੇ ਘਰ ਵੀ ਹੋਊਗਾ। ਜਿਹੜੀ ਅੱਗ ਤੁਸੀਂ ਲਾ ਰਹੇ ਹੋ ਉਹ ਸੇਕਣੀ ਤੁਹਾਨੂੰ ਵੀ ਪੈਣੀ ਹੈ, ਉਹਦਾ ਸੇਕ ਤੁਹਾਡੇ ਤੱਕ ਵੀ ਪਹੁੰਚਣਾ ਹੈ। ਇਸ ਕਰਕੇ ਬਾਜ਼ ਆ ਜਾਓ ਇਹਨਾਂ ਗੱਲਾਂ ਤੋਂ, ਕੋਈ ਫਾਇਦਾ ਨਹੀਂ, ਕੁਛ ਨਹੀਂ ਨਿਕਲਣਾ ਬੱਚਿਆਂ ਦਾ ਭਵਿੱਖ ਖਰਾਬ ਕਰਕੇ। ਜਿਨ੍ਹਾਂ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ ਨਾ, ਫਿਰ ਉਹ ਬਾਅਦ ਵਿੱਚੋਂ ਬਦਲੇ ਜ਼ਰੂਰ ਲੈਂਦੇ ਨੇ। ਪਤਾ ਉਹਨਾਂ ਨੂੰ ਜ਼ਰੂਰ ਹੁੰਦਾ ਵੀ ਹੁਣ ਕਰਨਾ ਕੀ ਆ ਅਸੀਂ ਨੇ, ਫਿਰ ਉਹੀ ਸਕੀਮਾਂ ਲਾਉਂਦੇ ਨੇ। ਤੇ ਬਹੁਤ ਸਾਰੇ ਪਹਿਲਾਂ ਐਦਾਂ ਦੇ ਆ ਕੇ ਤੁਰ ਗਏ, ਇਹ ਵੀ ਯਾਦ ਰੱਖਿਓ। ਇਹ ਉਹ ਕੌਮ ਹੈ ਜੁਝਾਰੂਆਂ ਦੀ, ਵਿਦੇਸ਼ਾਂ ਵਿੱਚ ਜਾ ਕੇ, ਲੰਡਨ ਵਿੱਚ ਜਾ ਕੇ ਵੀ ਆਪਣੇ ਸ਼ਿਕਾਰ ਨੂੰ ਲੱਭ ਲੈਂਦੀ ਆ। ਤੇ ਬੀਨਾਸ ਕਿਸੇ ਚੀਜ਼ ਦਾ ਹੁੰਦਾ ਨਹੀਂ, ਤੁਸੀਂ ਪਰਖਾਂ ਨਾ ਕਰੋ। ਜੇ ਕੋਈ ਚੁੱਪ ਹੈ, ਸ਼ਾਂਤ ਹੈ, ਤਾਂ ਉਹਨੂੰ ਸ਼ਾਂਤ ਸ਼ਾਂਤ ਤੇ ਸਾਦਗੀ ਦੇ ਨਾਲ ਜੀ ਲੈਣ ਦਿਓ। ਬਾਰ-ਬਾਰ ਪਰਖਾਂ ਕਰਕੇ ਫਿਰ ਬਾਰ-ਬਾਰ ਨਹੀਂ ਬਖਸ਼ੇ ਜਾ ਸਕਦੇ ਤੁਸੀਂ। ਇਸ ਗੱਲ ਨੂੰ ਚੇਤੇ ਰੱਖਿਓ। ਤੇ ਮੈਂ ਬਾਰ-ਬਾਰ ਬੇਨਤੀ ਕਰਦਾ ਤੁਹਾਨੂੰ, ਗੁਰੂ ਕੇ ਸਿੱਖੋ, ਥੋੜੇ ਜਿਹੇ ਤਕੜੇ ਹੋਵੋ, ਕਾਇਮ ਹੋਵੋ, ਐਦਾਂ ਦੇ ਲੋਕਾਂ ਦਾ ਜਵਾਬ ਦਿਆ ਕਰੋ, ਭਾਵੇਂ ਵੀਡੀਓ ਪਾ ਕੇ, ਕਿਉਂਕਿ ਉਹ ਵੀ ਮੇਲ ਕਰਦੇ ਨੇ, ਨੈਟ ਦੇ ਰਾਹੀਂ ਮੈਸੇਜ ਕਰਦੇ ਨੇ, ਤੇ ਤੁਸੀਂ ਵੀ ਨੈਟ ਦੇ ਰਾਹੀਂ ਮੈਸੇਜ ਕਰਿਆ ਕਰੋ। ਹਰ ਇੱਕ ਸਿੱਖ, ਹਰ ਇੱਕ ਬੰਦਾ ਵੀਡੀਓ ਪਾਇਆ ਕਰੋ, ਤਾਂ ਕਿ ਉਹਨਾਂ ਲੋਕਾਂ ਤੱਕ ਸਾਡਾ ਸੰਦੇਸ਼ ਪਹੁੰਚੇ ਜਿਹੜੇ ਖੁਦ ਸਾਨੂੰ ਗਲਤ ਸੰਦੇਸ਼ ਭੇਜਦੇ ਨੇ। ਤੇ ਆਪਣੇ ਅੰਦਰ ਨਾਮ ਬਾਣੀ ਦਾ ਅਭਿਆਸ ਕਰੋ, ਲੋੜ ਪੈਣ ਤੇ ਇਹਨਾਂ ਲੋਕਾਂ ਦਾ ਫਿਰ ਮੁਕਾਬਲਾ ਵੀ ਅਸੀਂ ਕਰ ਸਕੀਏ, ਇੰਨੇ ਵੀ ਯੋਗ ਹੋਣਾ ਚਾਹੀਦਾ ਸਾਨੂੰ। ਬੇਸ਼ੱਕ ਬਾਹਰੋਂ ਗਰੀਬੀ ਦਸ਼ਾ ਵਿੱਚ ਜੀਏ, ਕਿਰਤ ਕਮਾਈ ਕਰਕੇ ਖਾਈਏ, ਕੋਈ ਫਰਕ ਨਹੀਂ ਪੈਂਦਾ, ਕੋਈ ਪਰਵਾਹ ਨਹੀਂ, ਪਰ ਗਲਤ ਅਨਸਰ ਹਮੇਸ਼ਾ ਹੀ ਸਾਨੂੰ ਗਲਤ ਦਿਸ਼ਾ ਦੇਊਗਾ ਤੇ ਉਹਨਾਂ ਨੂੰ ਰੋਕਣ ਦੇ ਲਈ ਸਾਨੂੰ ਤਤਪਰ ਹੋਣਾ ਚਾਹੀਦਾ ਹੈ, ਸਾਨੂੰ ਕਾਇਮ ਹੋਣਾ ਪੈਣਾ। ਮੇਰੀ ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਵਿਚਾਰ ਕੀ ਨੇ ਉਹ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇ ਮੇਰੀ ਗੱਲ ਕੋਈ ਗਲਤ ਹੈ ਤਾਂ ਮੈਨੂੰ ਵੀ ਦੱਸਿਓ, ਜੇ ਮੇਰੀਆਂ ਗੱਲਾਂ ਸਹੀ ਨੇ ਤਾਂ ਮੇਰੀ ਗੱਲ ਦੇ ਨਾਲ ਸਹਿਮਤੀ ਕਰਦੇ ਹੋਏ ਉਹਨਾਂ ਲੋਕਾਂ ਕੋਲ ਗੱਲ ਇਹ ਜ਼ਰੂਰ ਪਹੁੰਚਾਓ, ਵੀਡੀਓ ਜ਼ਰੂਰ ਪਹੁੰਚਾਓ।
ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਦੁਖਦਾਈ ਹਿਰਦੇ ਦੇ ਨਾਲ ਮਾਫੀ ਚਾਹੁੰਦਾ ਜੇ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ। ਕਿਉਂ? ਕਿਉਂਕਿ ਸਾਡੇ ਬੱਚਿਆਂ ਦਾ ਭਵਿੱਖ ਆ, ਸਾਡੇ ਪੰਜਾਬ ਦਾ ਭਵਿੱਖ ਆ। ਸਾਡੇ ਘਰ ਦੇ ਵਿੱਚ ਅੱਗ ਲੱਗਦੀ ਆ ਨਾ, ਮੰਨ ਲਓ ਇੱਕ ਘਰ ਦੇ ਵਿੱਚ ਪੰਜ ਜੀ ਨੇ, ਪੰਜਾਂ ਦੇ ਵਿੱਚੋਂ ਇੱਕ ਜੀ ਨੂੰ ਸੱਟ ਲੱਗ ਜੇ ਨਾ, ਸਾਰੇ ਜੀ ਤੜਫਦੇ ਹੁੰਦੇ ਨੇ। ਤੇ ਪੰਜਾਬ ਸਾਡਾ ਘਰ ਹੈ ਤੇ ਸਭ ਤੋਂ ਵੱਡਾ ਭਾਈ ਅੰਮ੍ਰਿਤਸਰ ਹੈ, ਜਿੱਥੇ ਸਾਡੇ ਵੱਡੇ ਵਡੇਰੇ ਗੁਰੂ ਪੀਰ ਹੋਏ, ਉਹ ਸਾਡਾ ਵੱਡਾ। ਤੇ ਜੇ ਉੱਥੇ ਕੋਈ ਏਦਾਂ ਦੀ ਅਣਹੋਣੀ ਘਟਨਾ ਵਾਪਰਦੀ ਆ, ਸਭ ਤੋਂ ਵੱਧ ਸੁੱਖ ਦੁੱਖ ਸਾਡੇ ਤੇ ਆਉਣਾ। ਇਸ ਕਰਕੇ ਭਾਈ ਦੁੱਖ ਆ। ਮੈਂ ਤਾਂ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਆਪਣੇ ਦਿਲ ਦੀ ਗਹਿਰਾਈ ਦੇ ਗੱਲਾਂ ਸਾਂਝੀਆਂ ਕਰ ਰਿਹਾ, ਤੇ ਮੇਰੀ ਬੇਨਤੀ ਨੂੰ ਸਮਝਦੇ ਹੋਏ ਉਹਨਾਂ ਲੋਕਾਂ ਤੱਕ ਮੇਰਾ ਮੈਸੇਜ ਜ਼ਰੂਰ ਪਹੁੰਚਾਇਓ ਜਿਹੜੇ ਲੋਕ ਐਦਾਂ ਦੀਆਂ ਗੱਲਾਂ ਕਰਦੇ ਨੇ। ਮੈਂ ਹੁਣ ਬਹੁਤਾ ਸਮਾਂ ਨਾ ਲੈਂਦਾ ਹੋਇਆ ਖਿਮਾ ਜਾਚਕਾਂ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਕਰਿਓ, ਪਰ ਮੇਰੇ ਦਿਲ ਦੀ ਗਹਿਰਾਈ ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।